ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਘੋੜਾ ਪ੍ਰੇਮੀਆਂ ਨੂੰ। ਨਾਭਾ ਮੰਡੀ ਦੀ ਸ਼ੁਰੂਆਤ ਹੋ ਚੁੱਕੀ ਆ। ਦੋ ਹਜ਼ਾਰ ਚੌਵੀ ਦੀ ਪਹਿਲੀ ਮੰਡੀ ਜੋ ਅੱਜ ਲੱਗ ਚੁੱਕੀ ਆ ਦੋਸਤੋ ਨਾਭਾ ਸ਼ਹਿਰ ਦੇ ਵਿੱਚ।
ਰੱਸਾ ਬਹੁਤ ਸ਼ਾਨਦਾਰ ਹੈ।
ਲੈ ਵੀ ਦੋਸਤੋ, ਦੇਖ ਸਕਦੇ ਹੋ ਨਾਭਾ ਮੰਡੀ ਦਾ ਤੁਹਾਨੂੰ ਵਿਊ ਦਿਖਾ ਰਹੇ ਹਾਂ ਤੇ ਰੌਣਕਾਂ ਵੱਧਦੀਆਂ ਜਾ ਰਹੀਆਂ ਨੇ ਨੇ ਨਾਭਾ ਘੋੜਿਆਂ ਦੀ ਮੰਡੀ ਜੋ ਚੱਲ ਰਹੀ ਆ, ਤੁਹਾਨੂੰ ਉਹ ਚੀਜ਼ ਦਾ ਵਿਊ ਦਿਖਾ ਰਹੇ ਹਾਂ। ਦੋ ਹਾਂਜੀ ਦੋਸਤੋ, ਦੇਖ ਸਕਦੇ ਹੋ ਬਹੁਤ ਸੋਹਣੇ ਸੋਹਣੇ ਘੋੜੇ ਬਛੇਰੇ ਮੰਡੀ ਦੇ ਵਿੱਚ ਪਹੁੰਚ ਗਏ ਨੇ। ਹਜੇ ਤਾਂ ਦੋਸਤੋ ਸ਼ੁਰੂ ਹੋਈ ਆ ਮੰਡੀ, ਰੌਣਕਾਂ ਤੁਹਾਨੂੰ ਦਿਖਾਵਾਂਗੇ ਅੱਗੇ ਅੱਗੇ। ਹਾਂਜੀ ਦੋਸਤੋ, ਨਾਭੇ ਮੰਡੀ ਦੇ ਵਿੱਚ, ਘੋੜਿਆਂ ਦੀ ਮੰਡੀ ਦੇ ਵਿੱਚ ਪਹੁੰਚ ਕੇ ਰੌਣਕਾਂ ਵਧਾਓ। ਧੰਨਵਾਦ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।